ਤੁਸੀਂ ਲੋਕਾਂ ਨੂੰ ਕੀ ਦਿਖਾ ਕੇ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਸਿਨੇਮਾ ਵੀ ਇੱਕ ਮਾਧਿਅਮ ਹੈ, ਸੰਗੀਤ ਵੀ ਇੱਕ ਮਾਧਿਅਮ ਹੈ। ਜਦੋਂ ਤੁਸੀਂ ਸਕੂਲ ਤੋਂ ਨਿਕਲਦੇ ਹੋ, ਜਦੋਂ ਤੁਹਾਡੀ ਸੋਚ ਹੀ ਸੰਭਲਦੀ ਹੈ, ਜਿੰਨਾ ਹਿੱਸਾ ਮਾਂ-ਬਾਪ ਦਾ ਪਰਵਰਿਸ਼ 'ਚ ਹੁੰਦਾ, ਘਰ ਤੋਂ ਬਾਹਰ ਜਦੋਂ ਬੰਦਾ ਨਿਕਲਦਾ ਤਾਂ ਸੰਗੀਤ ਉਹਦੇ ਨਾਲ ਨਾਲ ਚੱਲਦਾ ਹੈ। ਇਸੇ ਤਰ੍ਹਾਂ ਸਿਨੇਮਾ। ਇਹ ਫਿਲਮ ਬਣਾਉਣ ਤੇ ਦਿਖਾਉਣ ਦਾ ਮੰਤਵ ਇਹ ਹੈ ਬਈ ਆਮ ਤੌਰ ਤੇ ਸਿਸਟਮ ਜਿਹੜਾ ਹੈ, ਜਿਹਨੂੰ ਆਪਾਂ ਕਹਿ ਦਈਏ ਸੱਤਾ ਕਹਿ ਦਈਏ, ਬਹੁਤੇ ਸਿਲੇਬਸ ਉਹਨਾਂ ਦੇ ਹਿਸਾਬ ਨਾਲ ਹੁੰਦੇ। ਐਸੇ ਤਰ੍ਹਾਂ ਅੰਗਰੇਜ਼ੀ ਕਾਲ ਸੀ, ਬਹੁਤ ਕਿੱਸੇ ਲਿਖੇ ਨਹੀਂ ਗਏ, ਵਰਬਲੀ ਅੱਗੇ ਆਏ ਹੈ। ਸੋ ਅਸੀਂ ਚਾਹੁੰਦੇ ਹਾਂ ਇਹ ਦਸਤਾਵੇਜ਼ ਬਣਦੇ ਰਹਿਣ ਔਰ ਅੰਤਰਰਾਸ਼ਟਰੀ ਪੱਧਰ ਤੇ ਇਹਨਾਂ ਦੀ ਗੱਲ ਹੋਵੇ।
ਮਾਨ ਸਾਹਿਬ, ਪਹਿਲੇ ਤੁਸੀਂ ਫਿਲਮ ਬਣਾਈ ਸੀ ਹਵਾਈ, ਜਿਹੜੀ ਕਿ ਥੀਏਟਰ ਦੇ ਵਿੱਚ ਨਹੀਂ ਰਿਲੀਜ਼ ਹੋਈ ਹੋਈ ਸੀ, ਲੇਕਿਨ ਬੰਦ ਕਰਵਾ ਦਿੱਤੀ ਗਈ। ਕਿਵੇਂ ਦੇਖਦੇ ਹੋ ਸੱਚਾ
ਇਹ ਕੁਝ ਜਗ੍ਹਾ ਤੇ ਹੋਈ ਸੀ, ਪਰ ਅਸੀਂ ਚਲਾ ਲਈ ਸੀ, ਚਲਾਈ ਹੈ, ਪੂਰੀ ਚਲਾਈ ਹੈ। ਅਸੀਂ ਉਹਨਾਂ ਟੈਰੀਟਰੀਆਂ 'ਚ ਵੀ ਚਲਾ ਕੇ ਆਏ ਜਿੱਥੇ ਸਿੱਖ ਵਸੋਂ ਘੱਟ ਹੈ। ਦੇਖੋ, ਇਹ ਜਿਹੜਾ ਕਮਿਊਨਲ ਰੰਗ ਹੈ ਨਾ, ਇਹ ਤਾਂ ਸਿਆਸੀ ਰੰਗ ਹੁੰਦਾ ਹੈ। ਆਮ ਬੰਦੇ ਦਾ ਇੱਕੋ ਰੰਗ ਹੁੰਦਾ, ਪਿਆਰ ਤੇ ਸਤਿਕਾਰ। ਔਰ ਜਿਹੜਾ ਧੱਕਾ ਹੁੰਦਾ ਹੈ ਜਾਂ ਕਤਲੋ ਗਾਰਤ ਹੁੰਦੀ ਹੈ, ਉਹਦੇ ਲਈ ਹਰ ਬੰਦਾ ਹਾਅ ਦਾ ਨਾਅਰਾ ਮਾਰਦਾ। ਸੋ ਹਵਾਏਂ ਲਈ ਵੀ ਇਸੇ ਤਰ੍ਹਾਂ ਹਾਅ ਦੇ ਨਾਅਰੇ ਵੱਜੇ। ਜਿੱਥੇ ਸਿੱਖ ਪਾਪੂਲੇਸ਼ਨ ਘੱਟ ਵੀ ਸੀ, ਉੱਥੇ ਵੀ ਅਸੀਂ ਲੈ ਕੇ ਗਏ।
ਬੱਬੂ ਜੀ, ਸਵਾਲ ਇਹ ਹੈ ਕਿ ਸੁੱਚਾ ਸੂਰਮਾ ਦੇ ਕਿਰਦਾਰ ਦੇ ਉੱਤੇ ਬਹੁਤ ਸਾਰੀਆਂ ਫਿਲਮਾਂ ਬਣੀਆਂ। ਇਹ ਫਿਲਮ ਦੇ ਵਿੱਚ ਐਸਾ ਕੀ ਹਟ ਕੇ ਲੈ ਕੇ ਆਏ ਹੋ, ਲੋਕੀ ਜਾ ਕੇ ਦੇਖਣ ਫਿਲਮ ਨੂੰ, ਕੀ ਕਿਵੇਂ ਪਸੰਦ ਕਰਨਗੇ ਲੋਕ?
ਜੀ। ਕਿੰਨੀਆਂ ਬਣੀਆਂ ਜੀ ਟੋਟਲ?
ਬਹੁਤ ਸਾਰੀਆਂ ਫਿਲਮਾਂ ਨੇ।
ਨਹੀਂ, ਇੱਕੋ ਬਣੀ ਸੀ ਪਹਿਲਾਂ।
ਜੀ।
ਬਹੁਤ ਸਾਰੇ ਨੇ ਬਣੀਆਂ ਔਰ ਬਹੁਤ ਸਾਰੇ ਬਣਨੀਆਂ ਚਾਹੀਦੀਆਂ।
ਜੀ।
ਹੁਣ ਮੈਂ ਤੁਹਾਨੂੰ ਉਦਾਹਰਨ ਦਿੰਦਾ ਕਿ ਵਰਲਡ ਵਾਰ ਜਿਹੜੀ ਸੀ, ਜਿਹੜੀ ਜ਼ਿਆਦਾ ਖਤਰਨਾਕ ਸੀ, ਸੈਕੰਡ ਵਰਲਡ ਵਾਰ, ਉਹਦੇ ਤੇ ਹਜ਼ਾਰਾਂ ਫਿਲਮਾਂ ਬਣੀਆਂ, ਪਰ ਸਾਡੇ ਮੁਲਕ ਦਾ ਦੁਖਾਂਤ ਹੈ ਕਿ ਸੰਤਾਲੀ ਤੇ ਬਹੁਤ ਘੱਟ ਫਿਲਮਾਂ ਬਣੀਆਂ, ਚੁਰਾਸੀ ਤੇ ਬਹੁਤ ਘੱਟ ਬਣੀਆਂ, ਸੂਰਮਿਆਂ ਦੀਆਂ ਗਾਥਾਵਾਂ ਤੇ ਬਹੁਤ ਘੱਟ ਬਣੀਆਂ। ਜਿੰਨੀਆਂ ਬਣਨਗੀਆਂ ਓਨਾ ਥੋੜ੍ਹੀਆਂ। ਅੱਜ ਦੇ ਇਸ ਮਟੀਰੀਅਲਿਸਟਿਕ ਵਰਲਡ 'ਚ ਬਹੁਤ ਦੁਨੀਆ ਬਹੁਤ ਤਰ੍ਹਾਂ ਦਾ ਕੰਮ ਕਰਦੀ ਹੈ। ਬੰਦਾ ਰੋਜ਼ੀ ਰੋਟੀ ਲਈ ਭੱਜਿਆ ਫਿਰਦਾ ਹੈ, ਕਈ ਵਾਰੀ ਵਪਾਰਕ ਪੱਧਰ ਤੇ ਵੀ ਸੋਚ ਲੈਂਦਾ ਹੈ। ਇਹ ਫਿਲਮ ਸਾਗ ਵਾਲੇ ਕਹੋ, ਅਮਿਤੋਜ ਕਹੋ, ਜਾਂ ਮੈਂ, ਜਾਂ ਜਿਹੜੇ ਸਾਡੇ ਬਾਕੀ ਸੱਜਣ ਹੈ ਜਿਹੜੇ ਜਿਨ੍ਹਾਂ ਨੇ ਕੰਮ ਕਰਿਆ, ਸ਼ਾਇਦ ਇਹ ਸ਼ਾਇਦ ਇਹ ਉਸ ਤਰ੍ਹਾਂ ਦੀ ਕਮਰਸ਼ੀਅਲ ਜਿਹੜੀ ਸੋਚ ਸੋਚ ਕੇ ਨਹੀਂ ਬਣਾਈ ਸੀ। ਇਹ ਦ੍ਰਿੜ ਸੰਕਲਪ ਸੀ ਕਿ ਇਹ ਫਿਲਮ ਬਣਾਉਣੀ ਹੈ ਔਰ ਇਹਦੇ ਟ੍ਰੇਲਰ ਨੇ ਮਤਲਬ ਸਾਡਾ ਹੌਸਲਾ ਅਸਮਾਨ ਤੇ ਚਾੜ੍ਹਤਾ। ਆਮ ਤੌਰ ਤੇ ਹੁੰਦਾ ਹੈ ਬਹੁਤ ਬੰਦੇ ਪੁੱਛਦੇ ਆ ਵੀ ਜਨਰੇਸ਼ਨ ਚੇਂਜ ਹੋ ਗਈ ਨਾ, ਇਮੋਸ਼ਨ ਕਦੇ ਨਹੀਂ ਚੇਂਜ ਹੁੰਦਾ। ਜਿੱਦਾਂ ਬਾਬਾ ਦੁੱਖ ਤਕਲੀਫ ਹੱਸਦਾ ਹੈ ਜਾਂ ਰੋਂਦਾ ਹੈ, ਐਸੇ ਤਰ੍ਹਾਂ ਬੱਚਾ ਵੀ ਉਸੇ ਤਰ੍ਹਾਂ ਕਰਦਾ ਹੈ। ਸੋ ਇਹਦੀ ਕੋਈ ਮਤਲਬ ਭਾਸ਼ਾ ਨਹੀਂ ਔਰ ਨਾ ਇਹ ਕਦੇ ਬਦਲਣਾ। ਅੱਖ ਚੋਂ ਅਥਰੂ ਆਉਣਾ ਹੀ ਆਉਣਾ ਸਭ ਦੇ। ਇਹ ਇੱਕ ਇਮੋਸ਼ਨ ਹੈ। ਅਸੀਂ ਚਾਹੁੰਦੇ ਹਾਂ ਜਿਹੜੀ ਸਾਡੇ ਪੁਰਾਣੇ ਬਜ਼ੁਰਗਾਂ ਦੀਆਂ ਦਾਸਤਾਨਾਂ ਅਗਲੀ ਜਨਰੇਸ਼ਨ ਦੇ ਹੱਥ 'ਚ ਫੜਾਈਏ। ਜਦੋਂ ਜਦੋਂ ਉਹ ਜਵਾਨ ਹੋਣਗੇ, ਫਿਰ ਉਹ ਅੱਗੇ ਫੜਾਉਂਦੇ ਜਾਣਗੇ ਔਰ ਇਹ ਕਥਾਵਾਂ ਏਦਾਂ ਹੀ ਚੱਲਦੀਆਂ ਰਹਿੰਦੀਆਂ। ਬਹੁਤ ਕੋਸ਼ਿਸ਼ ਹੁੰਦੀ ਹੈ ਕਈ ਵਾਰੀ ਇਸ ਤਰ੍ਹਾਂ ਦੇ ਇਤਿਹਾਸ ਨੂੰ ਮਿਟਾਉਣ ਦੀ, ਪਰ ਨਹੀਂ ਮਿਟਦੀ।
ਮਾਨ ਸਾਹਿਬ, ਜਿਵੇਂ ਪਹਿਲਾਂ ਫਿਲਮ ਆਈ ਸੀ ਜਿਉਣਾ ਮੋੜ, ਉਸ ਤੋਂ ਪਹਿਲਾਂ ਪੁਰਾਣੀ ਜੱਟ ਜਿਉਣਾ ਮੋੜ ਆਈ ਸੀ, ਉਸ ਨੂੰ ਲੈ ਕੇ ਵਿਵਾਦ ਹੋਇਆ ਸੀ ਵੀ ਉਹ ਕਹਾਣੀ ਹੋਰ ਹੈ।
ਇਹ ਆਪਾਂ ਆਪਣੀ ਉਹ ਗੱਲ ਕਰਨੀ ਹੈ।
ਨਹੀਂ, ਮੈਂ ਉੱਥੇ ਹੀ ਆ ਰਿਹਾ, ਉੱਥੇ ਹੀ ਆ ਰਿਹਾ ਮੈਂ ਮਾਨ ਸਾਹਿਬ, ਉੱਥੇ ਹੀ ਆ ਰਿਹਾ ਮੈਂ, ਉੱਥੇ ਹੀ ਆ ਰਿਹਾ ਸਰ।
ਛੋਟੇ ਵੀਰ, ਮੈਂ ਦੇਖਦੇ ਨਹੀਂ ਤੁਸੀਂ, ਚਿਹਰਾ ਲਿਆਓ ਮਾੜਾ ਜਿਹਾ ਸਾਹਮਣੇ, ਅੱਖ 'ਚ ਪਾ ਕੇ ਅੱਖ, ਮੈਂ ਦੱਸਦਾ ਕਿਆ ਪਰੇਸ਼ਾਨੀ।
ਵੀ ਬਲਬੀਰੋ ਭਾਬੀ ਆਈ ਸੀਗੀ ਤੇ ਮਾਨ ਸਾਹਿਬ ਇੱਧਰ
ਲਾਈਟ ਬਹੁਤ ਤਿੱਖੀ ਹੈ ਫੁੱਫੜਾ, ਅੱਗੇ ਆ ਜਾ, ਆ ਜਾ, ਆ ਜਾ, ਆ ਜਾ।
ਬਲਬੀਰੋ ਭਾਬੀ ਬਲਬੀਰੋ ਭਾਬੀ ਆਈ ਸੀ।
ਅਸੀਂ ਵੀ ਥੱਕੇ ਸੀ, ਹੁਣ ਖੁੱਲ ਗਏ ਹੁਣ ਅੱਗੇ ਚਾਰਜ। ਤੁਸੀਂ ਇੱਧਰ ਨੂੰ ਆਓ ਨਾ ਮਾੜਾ ਜਿਹਾ ਯਾਰ, ਮੈਨੂੰ ਜਿਹੜੇ ਵੀਰ ਨੇ ਗੱਲ ਕਰਨੀ ਹੈ ਥੋੜੇ ਲਾਈਟਾਂ ਚ ਆ ਜਾਓ, ਫਿਰ ਗੱਲ ਦਾ ਆਨੰਦ ਵਧੀਆ ਆਉਂਦਾ। ਰੂਬਰੂ
ਮਾਨ ਸਾਹਿਬ, ਬਲਬੀਰੋ ਭਾਬੀ ਫਿਲਮ ਆਈ ਸੀਗੀ, ਉਹ 'ਚ ਵੀ ਸੁੱਚੇ ਸੂਰਮੇ ਦੀ ਸਟੋਰੀ ਸੀਗੀ, ਤੁਹਾਡੀ ਵੀ ਸੁੱਚੇ ਸੂਰਮੇ ਦੀ ਸਟੋਰੀ ਹੈ, ਕੀ ਬਿਲਕੁਲ ਸੇਮ ਹੈਗੀ ਹੈ, ਕੁਛ ਵਿੱਚ ਫਰਕ ਹੈਗਾ ਜਿਵੇਂ?
ਸਰ, ਤੁਸੀਂ ਵੀ ਪੈਂਟ ਪਾਈ ਆ, ਉਹਨੇ ਵੀ ਪਾਈ ਹੈ, ਕੰਪਨੀ ਦਾ ਫਰਕ ਹੈ। ਕੋਈ ਹਰ ਬੰਦੇ ਦਾ ਵਿਜ਼ਨ ਹੁੰਦਾ। ਤੁਸੀਂ ਜਦੋਂ ਸਵੇਰ ਤੋਂ ਸ਼ਾਮ ਸਿਰਜਦੇ ਹੋ, ਤੁਹਾਡਾ ਆਪਣਾ ਨਜ਼ਰੀਆ ਹੈ ਜ਼ਿੰਦਗੀ ਨੂੰ ਦੇਖਣ ਦਾ, ਆਪ ਦੀ ਅਗਲੀ ਜਨਰੇਸ਼ਨ ਨੂੰ ਪੜ੍ਹਾਉਣ ਦਾ, ਸਭ ਦਾ ਆਪਣਾ ਆਪਣਾ ਨਜ਼ਰੀਆ ਹੈ। ਸੋ ਇਸੇ ਤਰ੍ਹਾਂ ਸਿਨੇਮਾ ਵਿਜ਼ਨ ਹੈ। ਜਦੋਂ ਇਹ ਕਹਾਣੀ ਤੇ ਅਸੀਂ ਬੈਠੇ ਸੀ, ਉਸ ਤੋਂ ਬਾਅਦ ਜਿਹੜੀ ਇਹਦੀ ਸਕਰੀਨ ਪਲੇ ਹੈ, ਉਹ ਅਮਿਤੋਜ ਹੋਰਾਂ ਦਾ ਵਿਜ਼ਨ ਹੈ। ਫਿਰ ਜਿਹੜੇ ਸੱਜਣਾ ਨੇ ਕੰਮ ਕਰਿਆ, ਫਿਰ ਇਹਨਾਂ ਨੇ ਤਨਦੇਹੀ ਨਾਲ ਉਹਦੇ 'ਚ ਕੰਮ ਕਰਿਆ। ਏਦਾਂ ਆਪਾਂ ਕੰਪੇਅਰ ਨਾ ਕਰਿਆ ਕਰੋ। ਪੰਜਾਬ 'ਚ ਇਹ ਬਹੁਤ ਵੱਡੀ ਪ੍ਰੋਬਲਮ ਹੈ। ਜਿਹੜੇ ਵੀਹ ਸਾਲ ਵੱਡੇ ਆ, ਉਹਨਾਂ ਦਾ ਉਹਨਾਂ ਦੀ ਵੀ ਫੋਟੋ ਲਾ ਕੇ ਲੜਾਈ ਜਾਂਦੇ ਹੋ ਤੁਸੀਂ, ਜਿਹੜੇ ਵੀਹ ਸਾਲ ਛੋਟੇ ਉਹਨਾਂ ਦੀ ਵੀ।
ਨਹੀਂ, ਕੰਪੇਅਰ ਦੀ ਗੱਲ ਨਹੀਂ ਕਰਦਾ ਮੈਂ, ਤਾਂ ਇਹ ਕਰ ਰਿਹਾ ਵੀ ਜੇ ਮੈਸੇਜ ਦੇ ਰਹੇ ਹੋ ਨਾ, ਕਨਫਿਊਜ਼ਨ ਨਾ ਹੋਵੇ
ਨਹੀਂ, ਏਦਾਂ ਨਹੀਂ ਹੁੰਦਾ। ਸਕਰੀਨ ਪਲੇ ਹਮੇਸ਼ਾ ਅਲੱਗ ਹੁੰਦਾ। ਤੁਸੀਂ ਤੁਸੀਂ ਇੱਕ ਕੰਮ ਕਰਿਓ, ਤੁਸੀਂ ਜਦੋਂ ਸਾਰੇ ਦੇਖ ਲੈਣਗੇ, ਤੁਸੀਂ ਬਾਅਦ ਚ ਦੇਖਿਓ ਕਿ ਤੁਹਾਨੂੰ ਇਹ ਨਾ ਲੱਗੇ ਵੀ ਸੌ ਰੁਪਏ ਖਰਚ ਕਰ, ਐਦਾਂ ਦੁੱਖ ਨਾ ਲੱਗੇ।
ਸਟੋਰੀ ਨੂੰ ਲੈ ਕੇ। ਜੀ। ਨਹੀਂ ਨਹੀਂ, ਉਹ ਉਹ ਨਹੀਂ, ਉਹ ਗੱਲ ਨਹੀਂ ਕਰਦਾ ਮਾਨ, ਤੁਸੀਂ ਗਲਤ ਪਾਸੇ ਜਾ ਰਹੇ ਹੋ।
ਇਸ ਇਸ is different ਮੇਰੀ ਜਾਨ ਸਰੋ।
ਮੈਂ ਕਿਹਾ ਵੀ ਸਟੋਰੀ 'ਚ ਕਨਫਿਊਜ਼ਨ ਨਾ ਹੋਵੇ।
ਦੇਖੋ ਫਿਰ ਹੁਣ ਇਹ ਨਾ ਇਹ ਬੱਚਿਆਂ ਵਾਲੀ ਬਹਿਸ ਹੈ, ਮੈਂ ਤੇ ਛੋਟਾ ਸੀ। ਸੁਣ ਗੱਲ, ਧਾਨਾਂ ਦਾ ਪਿੰਡ ਪਰਾਲੀ ਤੋਂ ਦਿਖ ਜਾਂਦਾ ਹੈ। ਪਿੰਡ ਦਾ ਕਿ ਸ਼ਹਿਰ ਦਾ?
ਮੈਂ ਸ਼ਹਿਰ ਦਾ ਹੀ ਹਾਂ।
ਪਤਾ ਨਾ, ਧਾਨਾਂ ਦਾ ਪਿੰਡ ਪਰਾਲੀ ਤੋਂ ਦਿਖ ਜਾਂਦਾ, ਇਹਦਾ ਮਤਲਬ ਪਤਾ? ਬਸ ਆਹੀ ਤਾਂ ਰੌਲਾ ਹੈ। ਫੁੱਫੜਾ ਗੱਲਾਂ ਪੰਜਾਬੀ ਦੀਆਂ, ਗਾਣੇ ਖੀਰੇ।
ਨਹੀਂ ਮਾਨ ਸਾਹਿਬ, ਤੁਸੀਂ ਗਲਤ ਜਾ ਰਹੇ ਹੋ। ਮੈਂ ਮੇਰਾ ਸਵਾਲ ਹੈ, ਇਹ ਸਵਾਲ ਨਹੀਂ ਸਮਝੇ ਮੇਰਾ ਜੀ।
ਨਹੀਂ ਨਹੀਂ ਸੇ ਮੈਂ ਤੁਹਾਨੂੰ ਮੇਰੀ ਸਿੰਪਲੀ ਤਾਂ ਸੁਣੋ ਨਾ ਪਹਿਲਾਂ।
ਜੀ
ਮੈਂ ਤੁਹਾਡੀ ਪਹਿਲਾਂ ਮੈਂ ਤੁਹਾਡੀ ਸੁਣੀ ਤੇ ਹੁਣ ਮੇਰੀ ਸੁਣ ਲਓ।
ਜੀ ਜੀ।
ਧਾਨਾਂ ਦਾ ਪਿੰਡ ਪਰਾਲੀ ਦਾ ਮਤਲਬ ਜਦੋਂ ਤੁਸੀਂ ਪ੍ਰੋਮੋ ਦੇਖਦੇ ਹੋ ਨਾ, ਤੁਹਾਨੂੰ ਉੱਥੋਂ ਅੰਦਾਜ਼ਾ ਹੋ ਜਾਂਦਾ ਹੈ। ਹੁਣ ਇਹ ਪੂਰੀ ਫਿਲਮ ਦੀ ਜਿਹੜੀ ਸ- ਆਪਣੀ ਕਹਾਣੀ ਹੈ ਦੋ ਘੰਟੇ ਦੀ, ਉਹ ਹਰ ਦਸ ਮਿੰਟ ਬਾਅਦ ਦਾ ਇੱਕ ਛੋਟਾ ਜਿਹਾ ਟੀਜ਼ਰ ਅਸੀਂ ਤੁਹਾਨੂੰ ਦਿੱਤਾ ਹੈ। ਇਹਨੂੰ ਦਿਖਾਉਣ ਦਾ ਮੰਤਵ ਵੀ ਤਾਂ ਹੀ ਹੁੰਦਾ ਕਿ ਕਿ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਕਨਫਿਊਜ਼ਨ ਨਾ ਹੋਵੇ ਕਿ ਇਹ ਉਸੇ ਤਰ੍ਹਾਂ ਦੀ ਫਿਲਮ ਹੈ ਜਾਂ ਅਲੱਗ ਤਰ੍ਹਾਂ ਦੀ ਹੈ। ਇਹਨੂੰ ਨਿੱਜੀ ਨਾ ਲਿਆ ਕਰੋ। ਮੈਨੂੰ ਪਤਾ ਤੇਰਾ ਥੋੜਾ ਜਿਹਾ ਬੰਦਾ ਜਦ ਇੱਕ ਦੂਜੇ ਨਾਲ ਗੱਲ ਕਰਦਾ, ਬੀਪੀ ਅਪ ਹੋ ਜਾਂਦਾ। ਜਸਟ ਰਿਲੈਕਸ ਡਾਊਨ, ਕੁਛ ਨਹੀਂ ਏਦਾਂ ਦਾ।
Relax, relax.
ਮੈਨੂੰ ਲੱਗਦਾ ਹੈ ਬਈ ਜੇ ਤੁਸੀਂ ਇਹਨੂੰ ਧਿਆਨ ਨਾਲ ਵਾਚੋਗੇ, ਤੁਹਾਨੂੰ ਪੂਰੀ ਕਹਾਣੀ ਨਰੇਟ ਹੋ ਜਾਊਗੀ। ਸਿਰਫ ਇੱਕ ਚੀਜ਼ ਨਹੀਂ ਤੁਹਾਨੂੰ ਪਤਾ ਲੱਗਣਾ ਕਿ ਸਕਰੀਨ ਤੇ ਕਿੱਦਾਂ ਪਲੇ ਕਰਿਆ। ਉਹ ਇਸ ਲਈ ਨਹੀਂ ਲੱਗਣਾ ਕਿ ਦੋ ਤਰ੍ਹਾਂ ਦੀਆਂ ਕਹਾਣੀਆਂ ਹੁੰਦੀਆਂ। ਇੱਕ ਤਾਂ ਅਸੀਂ A ਤੋਂ ਸ਼ੁਰੂ ਕਰਕੇ Z ਤੇ ਲੈ ਜਾਂਦੇ ਹਾਂ ਕਿ ਇੱਕ ਬਚਪਨ ਤੋਂ ਕਹਾਣੀ ਚੱਲਦੀ ਹੈ ਤੇ ਉਹ ਐਂਡ ਤੱਕ ਪਹੁੰਚਦੀ ਹੈ, ਅੰਜਾਮ ਤੱਕ, ਆਗਾਜ਼ ਤੋਂ ਅੰਜਾਮ। ਹੁਣ ਇਹਦੇ ਸਕਰੀਨ ਪਲੇ ਅਲੱਗ ਹੈ, ਇਹ ਡਾਇਰੈਕਟਰ ਦਾ ਵਿਜ਼ਨ ਹੈ। ਜੇ ਅੱਜ ਤੋਂ ਤੀਹ ਸਾਲ ਪਹਿਲਾਂ ਜਾਂ ਪੱਚੀ ਸਾਲ ਪਹਿਲਾਂ ਸੁੱਚਾ ਸੂਰਮਾ ਡਾਇਰੈਕਟ ਹੁੰਦੀ ਤਾਂ ਉਹਦਾ ਵੇ ਹੋਰ ਹੋਣਾ ਸੀ ਕਿ ਇੱਕ ਬਚਪਨ ਤੋਂ ਕਹਾਣੀ ਸ਼ੁਰੂ ਹੋਈ ਤੇ ਅਖੀਰ 'ਚ ਖਤਮ ਹੋ ਗਈ। ਪਰ ਜਿਵੇਂ ਜਿਵੇਂ ਦੁਨੀਆ ਬਦਲਦੀ ਹੈ, ਨਵੀਂ ਜਨਰੇਸ਼ਨ ਆਉਂਦੀ ਹੈ, ਉਹ ਜਿਸ ਤਰ੍ਹਾਂ ਦਾ ਸਿਨੇਮਾ ਦੇਖੋ, ਆਪਾਂ ਤੇ ਇੱਕ ਦੂਜੇ ਦਾ ਪ੍ਰਭਾਵ ਤਾਂ ਰਹਿੰਦਾ। ਵੈਸਟ ਸਭ ਤੋਂ ਅੱਗੇ ਹੈ ਕੁਝ ਚੀਜ਼ਾਂ 'ਚ, ਇਮੋਸ਼ਨ 'ਚ ਅਸੀਂ ਅੱਗੇ ਹੈ, ਜਾਂ ਜਿੱਦਾਂ ਹੁਣ ਕੋਰੀਅਨ ਸਿਨੇਮਾ ਬਹੁਤ ਡਿਵੈਲਪ ਹੋ ਗਿਆ, ਉਹਨਾਂ ਦੀ ਇੱਕ ਛੋਟੀ ਜਿਹੀ ਫਿਲਮ Oscar 'ਚ ਚਲੇ ਗਈ, ਪੈਰਾਸਾਈਟ ਹੈ ਨਾ। ਸੋ ਇੱਦਾਂ ਕੀ ਹੁੰਦਾ ਕਿ ਇਹ ਇਹ ਹੁਣ ਡਾਇਰੈਕਟਰ ਦਾ ਵਿਜ਼ਨ ਹੈ ਕਿ ਉਹਨੇ ਕਿੱਥੋਂ ਕਹਾਣੀ ਫੜਨੀ ਹੈ, ਫਿਰ ਛੱਡ ਦੇਣੀ ਹੈ, ਫਿਰ ਤੁਹਾਨੂੰ ਲੱਗੂਗਾ ਪ੍ਰੈਜ਼ੈਂਟ 'ਚ ਆ ਗਿਆ। ਉਹ ਫਾਂਸੀ ਪਹਿਲਾਂ ਹੁੰਦੀ ਹੈ ਜਿੱਦਾਂ, ਜਦ ਕਿ ਹੁਣ ਤਾਂ ਲੇਟਰ ਸਟੇਜ ਤੇ ਜਾਏ। ਸੋ ਸਕਰੀਨ ਬੇਸਿਕਲੀ ਫਿਲਮ ਦੀ ਜਾਨ ਵੈਸੇ ਕਹਾਣੀ ਹੈ, ਪਰ ਜਿਹੜੀ ਉਹਦੀ ਲੋਰ ਹੈ, ਜਾਂ ਜਿਵੇਂ ਕਹਿੰਦੇ ਇੱਕ ਬੰਦੇ ਦੀ ਜਿਹੜੀ ਲੋਰ ਹੁੰਦੀ ਹੈ, ਜਵਾਨੀ ਹੁੰਦੀ ਹੈ, ਸੋ ਸਕਰੀਨ ਪਲੇ ਜਵਾਨੀ ਦਾ ਕੰਮ ਕਰਦਾ ਸਿਨੇਮੇ 'ਚ। ਖੁਸ਼ ਕੋਈ ਮਨ 'ਚ ਗੁੱਸਾ ਸ਼ਿਕਵਾ ਐਵੇਂ ਨਾ ਘੇਰ ਲਈ ਕਿਤੇ ਹੈ ਬਹੁਤ।
Next question please. ਇੱਧਰ। ਹਾਂਜੀ, ਇੱਕ ਮੈਡਮ ਆਈ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਮਨਪ੍ਰੀਤ, ਦੈਨਿਕ ਭਾਸਕਰ ਤੋਂ।
ਤੁਸੀਂ ਇਹਨਾਂ ਨੂੰ ਵੀ ਪੁੱਛ ਲਓ ਕੁਝ, ਮੇਰੇ ਵੀਰਾਂ ਨੂੰ। ਇਹ ਮੇਰਾ ਵੱਡਾ ਭਰਾ ਹੈ, ਇਹ ਛੋਟਾ, ਇਹ ਸਾਡੀ ਗੁੱਡੀ ਹੈ।
ਪੁੱਛੋ ਜੀ, ਪੁੱਛੋ। ਤੁਹਾਡੇ ਤੋਂ ਪੁੱਛਣ ਤੋਂ ਬਾਅਦ ਸਰ ਇੰਨਾ ਬੋਲੀ ਆ ਰਿਹਾ ਸੀ।
ਨਹੀਂ, ਮੈਂ ਉੱਠਣਾ ਹੀ ਨਹੀਂ, ਨਾਲ ਲੈ ਕੇ ਜਾਊਂ ਆਪਣੀ ਟੀਮ।
ਨਹੀਂ, ਆ ਤੁਸੀਂ ਜਿਵੇਂ ਇੰਨਾ ਲੰਬਾ ਗੈਪ ਨਾ ਫਿਲਮ ਦੇ ਬਾਅਦ ਆਇਆ, ਚਾਰ ਸਾਲ ਦੇ ਬਾਅਦ, ਤੇ ਫੈਨਸ ਨੇ ਕਾਫੀ ਲੰਬਾ ਇੰਤਜ਼ਾਰ ਤੁਸੀਂ ਕਰਵਾਇਆ ਆਪਣੇ ਫੈਨਸ ਨੂੰ, ਕੀ ਵਜ੍ਹਾ ਰਹੀ ਇਹਦੇ ਪਿੱਛੇ?
ਗਲਤੀ ਲਈ ਮਾਫੀ ਮੰਗਦਾ। ਦੋ ਤਰ੍ਹਾਂ ਦੇ ਇਨਸਾਨ ਹੁੰਦੇ ਜ਼ਿੰਦਗੀ 'ਚ। ਇੱਕ ਹੁੰਦਾ ਹੈ ਕਿ ਉਹਨਾਂ ਨੇ ਆਪਣੇ ਹਰ ਕੰਮ ਦੀ ਤਾਰੀਫ ਕਰਨੀ ਹੁੰਦੀ ਹੈ। ਤੁਸੀਂ ਕਿਸੇ ਬੰਦੇ ਨੂੰ ਪੁੱਛੋਗੇ ਅਹ ਸਾਡੀ ਇੰਡਸਟਰੀ ਜਾਂ ਬਾਹਰ ਦੀ ਕਿ ਤੁਹਾਡੀ ਪਿਛਲੀ ਫਿਲਮ ਕਿੱਦਾਂ ਸੀ, ਉਹ ਉਹ ਕਮਾਲ ਸੀ, ਤੁਸੀਂ ਕਹੋਗੇ ਇੱਥੇ ਤਾਂ ਚੱਲੀ ਨਹੀਂ, ਨਹੀਂ ਉਹ ਬਾਹਰ ਚੱਲੀ ਸੀ। ਮੇਰੀਆਂ ਇਹ ਦੋ ਕੁਝ ਮੇਰੀਆਂ ਜਿਹੜੀਆਂ ਹੈਬਿਟਸ ਉਹ ਅਲੱਗ ਹੈ। ਮੈਂ ਪਹਿਲਾਂ ਅਸੀਂ ਆਪਣੀਆਂ ਬਣਾਉਂਦੇ ਸੀ, ਉਹ ਤੋਂ ਬਾਅਦ ਫਿਰ ਅਹ, ਕੁਛ ਇੱਦਾਂ ਦੇ ਸਾਡੀ ਟੀਮਾਂ 'ਚ ਬੰਦੇ ਆ ਗਏ, ਸਿਫਾਰਸ਼ੀ ਆ ਗਏ, ਗੱਲ ਨਾਲ ਜਿੱਦਾਂ ਆਪਾਂ ਸਾਰਿਆਂ ਨੂੰ ਲਾ ਲੈਂਦੇ ਹਾਂ, ਬੰਦੇ ਬਹੁਤੇ ਅੱਛੇ ਨਿਕਲੇ ਤਾਂ ਤਜਰਬਾ ਅੱਛਾ ਨਹੀਂ ਰਿਹਾ। ਸੋ ਪਰਿਵਾਰ 'ਚ ਅਹ, ਮਾਂ ਬਾਪ ਚਲੇ ਗਏ, ਉਹਦੇ ਕਰਕੇ ਮੈਂ ਉਹ ਜਿਹੜਾ ਸਾਡਾ ਸਿਸਟਮ ਸਾਰਾ ਰੋਕਤਾ ਫਿਲਮਾਂ ਦਾ। ਫਿਰ ਮੈਂ ਦੋ ਫਿਲਮਾਂ ਬਾਹਰ ਕਰੀਆਂ ਸੀ, ਉਹਨਾਂ 'ਚ ਤਜਰਬਾ ਕੋਈ ਅੱਛਾ ਨਹੀਂ ਰਿਹਾ। ਪਾਰਟਨਰ ਤੇ ਫਿਰ ਉਹਨਾਂ ਦਾ ਡਿਸਪਿਊਟ, ਕਲੇਸ਼ ਟਾਈਪ ਜਿਹਾ ਕੰਮ ਸੀ। ਔਰ ਮੈਨੂੰ ਲੱਗਿਆ ਕਿ ਇਹ ਗਾਉਣਾ ਵਧੀਆ, ਅਸੀਂ ਜਾਂਦੇ ਹਾਂ ਸਵੇਰੇ ਗਾ ਕੇ ਲੋਕਾਂ ਨੂੰ ਖੁਸ਼ ਕਰਕੇ ਸ਼ਾਮੀ ਘਰ ਆ ਜਾਂਦੇ ਹਾਂ। ਸੋ ਇਸ ਤਰ੍ਹਾਂ ਦੇ ਸਿਨੇਮੇ ਨਾਲ ਤਾਂ ਨਾ ਹੀ ਕਰਾਂ, ਉਹਦੇ ਕਰਕੇ ਫਿਰ ਮੈਂ ਰੋਕ ਗਿਆ ਸੀ। ਇਸ ਫਿਲਮ ਤੋਂ ਪਹਿਲਾਂ ਸਾਗਾ ਜਦੋਂ ਅਸੀਂ ਇਕੱਠੇ ਹੋਏ ਸਾਰੇ, ਮੈਂ, ਅਮਿਤੋਜ ਤੇ ਸਾਗਾ ਸਾਰੇ, ਪਹਿਲਾਂ saragarhi ਬਣਾਉਣੀ ਸੀ, ਪਰ ਉਹ ਕਹਾਣੀ ਮਤਲਬ ਮੈਂ ਸਿਫਤ ਨਹੀਂ ਕਰਦਾ, ਪਰ ਮੇਰੀ ਤਮੰਨਾ ਹੈ ਕਿ saragarhi ਅਸੀਂ ਬਣਾਈਏ ਸਾਰੇ ਰਲ ਕੇ ਦੁਬਾਰਾ, ਕਿਉਂਕਿ ਜਿਹੜੀ ਸਾਡੇ ਸਿਨੇਮੇ ਦੀ ਭੁੱਖ ਉਹ ਪੰਜਾਬ ਤੇ ਪੰਜਾਬੀ ਹੈ। ਸੋ ਕੋਈ ਉਸ ਤਰ੍ਹਾਂ ਦੀ ਆਕਾਂਕਸ਼ਾ ਨਹੀਂ ਕਿ ਉਹਨੂੰ ਤਾਮਿਲਨਾਡੂ 'ਚ ਦੇਖੇ ਕੋਈ ਜਾਂ ਆਂਧਰਾ ਪ੍ਰਦੇਸ਼, ਬਿਲਕੁਲ ਨਹੀਂ। ਸੋ ਉਹ ਵੀ ਕੋਸ਼ਿਸ਼ ਕਰਾਂਗੇ ਫਿਊਚਰ 'ਚ ਬਣਾਈਏ। ਉਦੋਂ ਅਸੀਂ ਸਾਰਿਆਂ ਨੇ ਗੈਟਅਪ ਉਸ ਤਰ੍ਹਾਂ ਦੀ ਦਾੜ੍ਹੀਆਂ ਵਧਾਈਆਂ ਸੀ, ਸਾਰਿਆਂ ਨੇ ਵਾਲ ਵਧਾਏ ਸੀ। ਉਹ ਫਿਰ ਉਹ ਜਦ ਤੱਕ ਬੰਬੇ ਵਾਲੀ ਸ਼ੁਰੂ ਹੋ ਗਈ ਸੀ, ਫਿਰ ਸਾਨੂੰ ਲੱਗੇ ਤਾਂ ਉਹ ਵੀ ਸਾਡੇ ਪੰਜਾਬੀ ਮੁੰਡੇ ਸੀ, ਫਿਰ ਚੰਗਾ ਨਹੀਂ ਸੀ ਲੱਗਦਾ। ਫਿਰ ਇਹ ਫਿਲਮ ਬਣ ਗਈ, ਇਹਨੂੰ ਥੋੜ੍ਹਾ ਜਿਹਾ ਵਕਤ ਲੱਗ ਗਿਆ, ਕਈ ਵਾਰੀ ਕੋਈ ਵਿਚਾਰਕ ਮਤਭੇਦ ਹੋ ਜਾਂਦਾ ਉਹਦੇ ਕਰਕੇ। ਸੋ ਕਈ ਸੱਜਣ ਮੈਨੂੰ ਚੰਡੀਗੜ੍ਹ ਪੁੱਛਦੇ ਸੀ ਇੰਨੇ ਇੰਨੇ ਸਾਲ ਕਾਹਤੇ ਲੱਗ ਗਏ ਫਿਲਮ ਬਣਨ ਨੂੰ। ਹੁਣ ਇਹਦਾ ਦੋ ਤਰੀਕੇ ਹੈ, ਇੱਕ ਤਾਂ ਸਿੰਪਥੀ ਲਈ ਜਾ ਸਕਦੀ ਹੈ, ਦੂਜਾ ਇਹ ਹੈ ਵੀ ਜਿਹੜੇ ਰੰਗ ਇਹਦੇ 'ਚ ਭਰਨੇ ਸੀ ਉਹਨਾਂ ਦੀ ਅਜੇ ਖੋਜ ਨਹੀਂ ਸੀ ਹੋਈ, ਉਹ ਹੁਣੇ ਆਇਆ ਮਹੀਨਾ ਕੁ ਪਹਿਲਾਂ, ਹੁਣ ਅਸੀਂ ਇਹਦੇ 'ਚੋਂ ਰੰਗ ਭਰਤੇ। ਸੋ ਦੇਰ ਆਈ ਹੈ, ਪਰ ਮੈਨੂੰ ਉਮੀਦ ਹੈ ਕਿ ਤੁਹਾਨੂੰ ਬਹੁਤ ਕੁਛ ਇਹਦੇ 'ਚ ਅੱਛਾ ਲੱਗੂਗਾ। ਔਰ ਇਹ ਇਸ ਤਰ੍ਹਾਂ ਦੀ ਪਰਿਵਾਰਕ ਫਿਲਮ ਹੈ ਕਿ ਤੁਹਾਨੂੰ ਰੋਮਾਂਸ ਵੀ ਏਦਾਂ ਇਬਾਦਤ ਵਰਗਾ ਹੀ ਲੱਗੂਗਾ ਇਹਦੇ 'ਚ।